ਬਾਈ ਗੱਡੀ ਚੈੱਕ ਕਰੋ, ਇਹਨੂੰ 24 ਇੰਚੀ ਲੋਏ ਪਾਉਣੇ ਆ। ਇਹ ਪਹਿਲੇ ਕਿੰਨੇ ਪੈਸੇ ਭਾਈ?
ਇਹ ਭਾਈ ਪਹਿਲੇ 18 ਇੰਚੀ ਆ।
ਐ 24 ਇੰਚੀ ਆਪਣਾ ਭਰਾ ਮੁਗਲ ਆਪਣਾ ਮਤਲਬ।
ਹਾਂ, ਮੈਂ ਕਿਹਾ ਹੁਣ ਇਹਦੇ ਵੱਲ ਵੀ ਧਿਆਨ ਦੇ ਦਈਏ।
ਇਹ ਸ਼ੌਂਕ ਸੀ ਪਹਿਲਾਂ, ਸ਼ੌਂਕ ਸੀਗਾ, ਸੌਂ ਲੱਗੇ ਪਹਿਲਾਂ ਮੈਨੂੰ ਬੰਦਾ ਦੱਸਦਾ ਪਿਆ ਸੀਗਾ, ਕਹਿੰਦਾ ਇਹ ਸ਼ੌਂਕ ਪੂਰਾ ਹੋ ਰਿਹਾ ਵਾ ਅੱਜ।
ਪਹਿਲਾਂ ਨਿੱਕੇ ਹੁੰਦੇ ਤੋਂ ਸ਼ੌਂਕ ਸੀਗਾ ਭਰਾ। ਹਾਂ,
ਕਿਤੇ ਲਾਈਟ ਹੁੰਦੀ ਨਾ ਮਜ਼ਾ ਆ ਜਾਂਦਾ ਬਾਈ, ਮਜ਼ਾਕ ਨਹੀਂ ਕਰਦਾ। ਗੱਡੀ ਚੈੱਕ ਕਰ ਲਓ ਬਾਈ, ਬਾਅਦ ਦੀ ਵੀ ਤੁਹਾਨੂੰ ਦਿਖਾਉਨੇ ਆ।
ਅੱਗੇ ਲਾਈਟਾਂ ਲਵਾਈਆਂ, ਚੈੱਕ ਕਰੋ।
ਪੂਰੇ ਸ਼ੌਂਕ ਪੂਰ ਰਿਹਾ।
ਥੱਲੇ ਲਵਾ ਕੇ ਲਿਆਇਆ ਥੱਲੇ।
ਆਇਆ ਥੱਲੇ ਕਿੱਥੇ
ਮੈਂ ਕਿਹਾ ਅਲੋਇਆਂ 'ਚ ਵੀ ਪਵਾਈਆਂ ਭਾਜੀ।
ਆਇਆ ਬਾਈ, ਚੈੱਕ ਕਰੋ, ਸੁਪਨਾ ਪੂਰਾ ਹੋ ਰਿਹਾ ਨਾ ਬਾਈ। ਆਪਾਂ ਯਾਦਵ ਟਾਇਰ ਵਾਲੇ, ਇਹ ਰਾਇਲ ਟਾਇਰ ਵਾਲੇ, ਉਹ ਜਿਹੜੀ ਯਾਦਵ ਟਾਇਰ ਵਾਲੀ ਆਪਣੀ ਦੂਜੀ ਦੁਕਾਨ ਆ, ਰਾਇਲ ਟਾਇਰ ਵਾਲੀ ਦੁਕਾਨ ਤੇ ਆਏ ਹਾਂ, ਇੱਥੋਂ ਹੀ ਪਵਾਉਂਦੇ ਹਨਾ ਗੱਡੀ ਇੱਥੇ ਲੱਗਦੀ ਆ।
ਹਾਂ, ਮੈਂ ਸ਼ੁਰੂ ਤੋਂ ਹੀ ਇੱਥੋਂ ਪਵਾਉਣਾ।
ਤੇ ਦੇਖਦੇ ਆ ਕੀ ਹਿਸਾਬ ਕਿਤਾਬ ਆ, ਕੀ ਰਿਵਿਊ ਆ।
ਹਾਂਜੀ, ਨਹੀਂ ਨਹੀਂ, ਯੈਲੋ ਹੀ ਰਹਿੰਦੀਆਂ।
ਹੈ ਯੈਲੋ ਹੀ ਲੈਂਦੀ, ਸੋਹਣੀਆਂ ਲੱਗਦੀਆਂ। ਜੇ ਪੁਲਿਸ ਵਾਲੀਆਂ ਹੁੰਦੀਆਂ ਤਾਂ ਉਹ ਵੀ ਵਧੀਆ ਲੱਗਣੀਆਂ।
ਉਹ ਕ੍ਰਿਸਟਾ ਹੀ ਲਾਈਆਂ ਆਪਾਂ 0001 ਚ।
ਅੱਛਾ, 0001 ਨੇ ਬਹੁਤ ਤਹਿਲਕਾ ਮਚਾਇਆ, ਨਜ਼ਰ ਨਜ਼ਰ ਵਾਲਾ ਸਿਸਟਮ ਹੋ ਗਿਆ, ਮਜ਼ਾਕ ਨਹੀਂ ਕਰਦਾ।
ਹਾਂ,
ਆ ਵੀ ਸੋਹਣੀਆਂ ਲੱਗਦੀਆਂ ਭਾਈ।
ਆ ਇੰਡੀਕੇਟਰ ਤੇ ਵੀ ਚੱਲਦੀਆਂ ਨਾਲ।
ਅੱਛਾ ਚਲਾਓ ਦਾ ਮੜੀ
ਉਹ ਅੱਗੇ ਅੰਦਰੋਂ ਚਲਾਣੀ ਪੈਣੀ।
ਤੇ ਚੈੱਕ ਕਰੋ ਬਾਈ, ਪ੍ਰੋਸੈਸਿੰਗ ਸ਼ੁਰੂ ਹੋ ਗਈ ਆ। ਆਹ ਵਾਲਾ ਟਾਇਰ ਲੱਥ ਗਿਆ ਵਾ, ਇੱਧਰਲਾ ਲੱਥ ਗਿਆ, ਇੱਧਰਲਾ ਰਹਿ ਗਿਆ। ਅੱਛਾ ਇੱਧਰਲਾ ਖੋਲ ਦਿੱਤੇ, ਮਤਲਬ ਯੱਕਾਂ ਤੇ ਖੜੀ ਕਰਤੀ ਆ ਗੱਡੀ।
ਤੁਸੀਂ ਭਾਈ ਉਦਾਂ ਸੁਲਤਾਨਪੁਰ ਤੋਂ ਹੀ?
ਯਾਰ ਭਾਈ ਗੱਲ ਹੀ ਫਿਕਰ ਕਰੀ ਜਾਂਦੇ ਭਾਈ, ਹੁਣੀ ਸਾਫ਼ ਕਰਕੇ ਸਾਰਾ ਕਰੂਗੇ, ਤੁਸੀਂ ਆਪ ਲੱਗੇ ਹੋਏ ਆ।
ਆਪਾਂ ਨਵਾਂ ਕਰ ਦੇਣਾ ਭਾਜੀ।
ਹੈਂ
ਤੁਹਾਨੂੰ ਪਤਾ ਭਾਈ ਚਾਅ ਹੁੰਦਾ, ਤੈਨੂੰ ਪਤਾ ਨਵੀਂ ਚੀਜ਼ ਦਾ ਹੈ।
ਚਾਅ ਹੁੰਦਾ, ਇਹ ਤਾਂ ਹੈ ਭਰਾ, ਮਜ਼ਾਕ ਨਹੀਂ, ਸੱਚੀ ਚਾਅ ਬਹੁਤ ਆ ਬੰਦੇ ਨੂੰ, ਸੁਪਨਾ ਹੀ ਪੂਰਾ ਹੋ ਰਿਹਾ ਹਨਾ।
ਪਹਿਲੇ ਮੇਰਾ ਸੀਗਾ ਕ੍ਰਿਸਟਾ ਓਕੇ ਕਰਾਣੀ, ਰੈਡੀ ਕਰਾਣੀ, ਤਿਆਰ ਕਰਾਣੀ।
ਉਹਦਾ 0001 ਲੱਗ ਗਿਆ ਹਨਾ,
ਹੁਣ ਉਹ ਚਾਅ ਲੱਥ ਗਿਆ 0001 ਦਾ।
ਹੁਣ ਇਹਨੂੰ 24
ਹੁਣ ਮੈਂ ਕਿਹਾ ਫੋਰਚੂਨਰ ਤੇ 24 ਇੰਚੀ ਪਾ ਕੇ ਨਾ।
ਆ ਲਾਈਟ ਜਗਾਈ ਆ ਬਾਈ, ਚੈੱਕ ਕਰੋ, ਇਦਾਂ ਲੱਗਦੀ, ਪਰ ਜਦੋਂ ਲੋਏ ਪਾਏ ਹੋਣੇ ਉਦੋਂ ਭਾਈ ਬਹੁਤ ਲੱਗਣੀ ਆ। ਭਾਈ ਹੁਣੀ ਕਹਿੰਦੇ ਵਾਈਟ ਪਹਿਲਾਂ ਵਾਈਟ ਦਾ ਕਰਦੇ ਆ, ਬਾਅਦ ਚੋਂ ਤੋਤਾ ਰੰਗੀ ਕਰਨਾ ਵਾ। ਆਹ ਮਤਲਬ ਕਲਰ ਇਸ ਟਾਈਮ ਟ੍ਰੈਂਡਿੰਗ ਤੇ ਆ ਬਾਈ, ਸਹੀ ਗੱਲ ਆ।
ਟ੍ਰੈਂਡਿੰਗ ਤੇ ਆ ਭਾਜੀ।
ਤੇ ਦੇਖਦੇ ਕਿੱਦਾਂ ਨਿਕਲਦਾ, ਵਧੀਆ ਨਿਕਲੂਗਾ ਫੇਰ ਹਨਾ।
ਭਾਜੀ ਆਹ ਚੈੱਕ ਕਰੋ ਭਾਜੀ, ਪਤਾ ਲੱਗ ਗਿਆ ਹੁਣ।
ਚੈੱਕ ਕਰੋ ਬਾਈ ਫਿਨਿਸ਼ਿੰਗ।
ਉਦਾਂ ਭਾਈ ਹਰਾ ਜਿਹਾ ਲੱਗਦਾ ਆ, ਪੂਰਾ ਪੈਡ ਬਣਿਆ।
ਹਾਂ ਮੈਂ ਭਰਾਵਾ ਇੱਕ ਵਾਰੀ, ਚਲੋ ਨਾਮ ਕੀ ਲੈਣਾ ਉਹਨਾਂ ਦਾ, ਉਹਨਾਂ ਦਾ ਘਰ ਹਰਾ ਨਹੀਂ ਹੁੰਦਾ ਬਾਬਿਆਂ ਵਾਲਾ, ਉਹ ਕਰਦਾ ਭਰਾਵਾ, ਇੰਨਾ ਭੈੜਾ ਲੱਗਾ, ਮੈਂ ਰੇਗ ਮਾਰਨਾ ਲਾਇਆ।
ਹਾਂਜੀ ਹਾਂਜੀ। ਅੱਛਾ, 22 ਇੰਚੀ ਆ ਭਾਜੀ, ਇਹ ਪੁਰਾਣਾ ਆ, ਥਾਰ ਦਾ ਆ ਭਾਜੀ ਇਹ।
ਆਹ 22 ਇੰਚੀ ਹੈ ਬਾਈ, ਇਹ ਪੁਰਾਣਾ ਵਾ? ਅੱਛਾ ਮਿਲ ਜੂਗਾ ਪੁਰਾਣਾ ਜੇ ਕਿਸੇ ਨੇ ਲੈਣਾ ਹੋਊਗਾ।
ਪੁਰਾਣੇ ਮਿਲ ਜੂਗਾ, ਮਿਲ ਜੂਗਾ, ਮਿਲ ਜੂਗਾ।
ਆਹ ਲੋਏ ਇਸ ਟਾਈਮ ਹੈਗੇ ਟ੍ਰੈਂਡਿੰਗ ਚ ਆ, ਮਤਲਬ ਤਾਂ ਦੱਸ ਦਿਓ ਯਾਰ ਭਾਈ ਕਿੰਨੇ ਦੇ,
ਫਿਊਲ ਦੇ ਆ ਭਾਜੀ, ਫਿਊਲ ਦੇ ਲੋਏ ਆ ਭਾਜੀ,
ਫਿਊਲ ਓਰੀਜਨਲ ਆ ਭਾਜੀ,
ਅੱਛਾ
ਓਰੀਜਨਲ ਫਿਊਲ ਦੇ ਲੋਏ ਆ। ਅੱਜ ਕੱਲ੍ਹ ਇਹ ਸਾਰੇ ਇਹੀ ਗੱਡੀ
ਪੂਰੇ ਟ੍ਰੈਂਡਿੰਗ ਚੱਲਦੇ ਆ ਭਾਜੀ।
ਕਿੰਨੇ ਦਵੋਗੇ ਯਾਰ ਆਪਣੇ ਬੰਦੇ ਨੂੰ, ਜਾਇਜ਼ ਜਾਇਜ਼ ਲਾ ਦਿਓ।
ਇਹ ਭਾਜੀ 5 ਪੀਸ ਅਲੋਏ ਤੇ 4 ਟਾਇਰ ਆ ਆਪਣੇ ਕੋਲ।
ਅੱਛਾ
ਇਹ ਲੱਗ ਜਾਊਗਾ ਭਾਈ 1,70,000 ਦਾ।
ਲਓ ਵੀ 5 ਪੀਸ ਅਲੋਏ ਆ, ਕਿਉਂਕਿ ਥਾਰ ਦੇ ਪਿੱਛੇ ਵੀ ਲੱਗਦਾ ਨਾ, ਤਾਂ ਕਰਕੇ 5 ਅਲੋਏ ਮਿਲਦੇ 1,70,000 ਦੇ।
ਪਿੱਛੇ ਵੀ ਲੱਗਦਾ। ਹਾਂਜੀ, 70,000
ਲਓ ਵੀ ਗਈ ਤੁਹਾਡੇ ਲਈ 1,70,000 ਰੁਪਈਆ। ਉਦਾਂ ਕਿੰਨੇ ਦੇ ਭਾਈ?
ਉਹਦਾ ਭਾਜੀ ਕੱਲਾ ਲੋਹੇ 285 ਦਾ ਆ, ਓਰੀਜਨਲ ਇੰਪੋਰਟ ਕਰਾਉਣਾ ਪੈਂਦਾ।
ਅੱਛਾ ਫਿਊਲ ਕੰਪਨੀ ਆ, ਚੈੱਕ ਕਰੋ। ਤੇ ਬਾਕੀ ਜ਼ਿਆਦਾ ਜਾਣਕਾਰੀ ਲਈ ਆ ਭਾਈ ਹੁਣਾਂ ਦਾ ਰਾਇਲ ਟਾਇਰ ਵਾਲੀ ਦੁਕਾਨ ਆ।
ਹਾਂਜੀ ਭਾਈ, ਜਦੋਂ
ਪੁਰਾਣੇ ਨਵੇਂ ਟਾਇਰ ਜਿਹੜੀ ਇੱਕ ਚੀਜ਼ ਕਹੂਗੀ ਮਿਲ ਜੂਗੀ, ਜਿੱਦਾਂ ਦੀ ਮਤਲਬ ਚੀਜ਼ ਚਾਹੀਦੀ ਹੈ ਮਿਲ ਜੂਗੀ। ਗੱਡੀ ਦੇ ਇੱਧਰਲਾ ਕਨੈਕਟਰ ਸਾਈਡ ਦਾ ਲੋਏ ਪੈ ਗਿਆ ਵਾ ਤੇ ਮੱਡ ਗਾਰਡ ਤਾਰਤਾ ਵਾ ਭਾਈ ਉਹਨਾਂ ਨੇ। ਮੱਡ ਗਾਰਡ ਕਾਹਦੀ ਤਾਰਿਆ ਭਾਈ?
ਮਡਗਾਰਡ ਤਾਂ ਲਾਇਆ ਭਾਜੀ, ਤੇ ਟਾਇਰ ਇੱਕ ਲੱਗੂਗਾ ਨਹੀਂ।
ਅੱਛਾ ਅੱਛਾ, ਜੰਪ ਤੇ ਹਾਂ 2 ਇੰਚੀ ਜਗ੍ਹਾ ਬਸ ਬਚੀ ਆ
ਆਪਣੇ ਟੱਚਿੰਗ ਨਹੀਂ ਕਰੂਗੀ ਨਾਲ। ਹਾਂ, ਠੀਕ ਆ। ਪਲੱਸ ਪਿੱਛੋਂ ਟਾਇਰ ਬਰੋਡ ਦਿਖਣਾ ਭਾਜੀ, ਚੌੜਾ। ਯਾਰ 24 ਇੰਚੀ ਪਾਇਆ ਤਾਂ ਪਤਾ ਤਾਂ ਲੱਗੇ 24 ਇੰਚੀ ਪਾਇਆ ਹੈ।
ਪਿੱਛੋਂ।
ਹਾਂ, ਪਿੱਛੋਂ ਚੈੱਕ ਕਰੋ।
ਹਾਂ, ਪਿੱਛੋਂ ਮਤਲਬ ਆਹ ਦੇਖੋ, ਆਹ ਲੁੱਕ ਹੁੰਦੀ ਆ, ਪਿੱਛੋਂ ਚੌੜਾ ਲੱਗਦੀ ਚੀਜ਼ ਹਨਾ।
ਹਾਂ,
ਸਹੀ ਹੈ, ਸਹੀ ਆ। ਤੇ ਆਹ ਮਡਗਾਰਡ ਫੇਰ ਇਦਾਂ ਹੀ ਲੌਕ ਹੁੰਦੇ ਆ, ਫੇਰ ਇਦਾਂ ਹੀ ਲੱਗ ਜਾਣਾ ਮੰਨ ਲਓ ਜੀ ਹਨਾ।
ਫਿਰ ਦੁਬਾਰਾ ਜਦੋਂ ਓਰੀਜਨਲ ਕਰਨਾ ਫਿਰ ਇਦਾਂ ਹੀ ਕਰ ਲਓ।
ਨਹੀਂ ਸਹੀ ਆ ਭਾਈ, ਇੱਧਰ ਲੱਗ ਗਿਆ ਵਾ ਭਾਈ।
ਹਾਂ ਕੋਈ ਹਾਂ
ਯਾਰ ਉਹ ਅੱਗੇ ਅੱਗੇ ਮੰਨ ਲਓ ਸਪੇਸਰ ਪਾਉਣੇ ਆ, ਉਹਦਾ ਦੱਸੋ, ਸਹੀ ਦੱਸਣਾ ਜੈਨੂਅਨ ਬੰਦੇ ਨੇ, ਸਪੇਸਰ ਪਾਉਣੇ ਚਾਹੀਦੇ ਆ ਕਿ ਨਹੀਂ?
ਭਾਈ ਦੇਖੋ ਸਪੇਸਰ ਤਾਂ ਮੇਰੀ ਕਹੂੰਗੇ ਤਾਂ ਨਹੀਂ ਪਾਉਣੇ ਚਾਹੀਦੇ ਆ, ਠੀਕ ਆ।
ਨਹੀਂ ਪਾਉਣੇ ਚਾਹੀਦੇ। ਕਾਰਨ
ਕਾਰਨ ਇਹ ਆ ਕਿ ਗੱਡੀ ਦਾ ਇੱਕ ਹੈਵੀ ਆ, ਵਾਈਬ੍ਰੇਟ ਕਰਨੀ ਆ, ਠੀਕ ਆ। ਜਿੰਨਾ ਮਰਜ਼ੀ ਵਧੀਆ ਸਪੇਸਰ ਪਾ ਲਈਏ, ਮਾੜਾ ਮੋਟਾ ਕਰੇਗਾ ਹੀ, ਜਾਂ ਤਾਂ 99% ਨਾ ਕਰੇ, ਲੇਕਿਨ ਕਰਨਾ ਹੀ ਕਰਨਾ ਭਾਜੀ। ਮੈਂ ਕਰਨਾ ਕੱਟਣਾ ਵੀ ਪੈਣਾ, ਕਿਉਂ ਟਾਇਰ ਬਾਹਰ ਆ ਜਾਏਗਾ, ਇੱਥੋਂ ਕੱਟਣਾ ਪੈਣਾ।
ਫੇਰ ਕੱਟਣਾ ਵੀ ਪੈਂਦਾ ਹਨਾ ਇੱਥੋਂ। ਅੱਛਾ, ਇੱਥੋਂ ਕੱਟਣਾ ਪੈਂਦਾ ਵਾ, ਜਦੋਂ ਕਟਾਈ ਹੁੰਦੀ ਹੈ ਲੱਗਦਾ ਇੱਥੋਂ, ਮਤਲਬ ਇਹਨੂੰ ਸੈੱਟ ਕਰਨਾ ਇੱਥੋਂ, ਪਿੱਛੋਂ ਵੀ।
ਹਾਂ, ਇੱਥੋਂ ਕੱਟਣਾ ਪੈਣਾ ਭਾਈ, ਲੱਗਦਾ ਆ। ਹਾਂ, ਪਿੱਛੋਂ ਵੀ ਸੈੱਟ ਕਰਨਾ ਪੈਣਾ ਭਾਜੀ।
ਯਾਰ ਮੇਰੇ ਹਿਸਾਬ ਨਾਲ ਵੀ ਨਹੀਂ ਲਾਉਣੇ ਚਾਹੀਦੇ ਹਨਾ ਸਪੇਸਰ, ਨਹੀਂ ਪਾਉਣੇ ਚਾਹੀਦੇ।
ਮੈਨੂੰ ਇਹ ਸਪੇਸਰ ਭਾਜੀ ਜੈਨੂਅਨ ਇੱਕ ਚਲਾਣਾ ਚੰਡੀਗੜ੍ਹ 'ਚ।
ਚੰਡੀਗੜ੍ਹ ਇੱਕ ਚਲਾਨ ਆ ਹਨਾ, 2-2 ਇੰਚੀ ਬਾਹਰ ਨਿਕਲਦੇ ਆ, ਸੋਹਣੀ ਲੱਗਦੀ ਹੈ ਚੀਜ਼, ਪਰ ਉਹਦੇ ਲਈ ਤੁਹਾਨੂੰ ਕੀਮਤ ਵੀ ਚੁਕਾਉਣੀ ਪੈਣੀ ਵਾ ਹਨਾ।
ਚਲੋ ਕੀਮਤ ਵੀ ਚੁਕਾਉਣੀ ਪਾਉਣੀ। ਹਾਂ
ਬਾਕੀ ਬਈ ਜਿਹਦੇ ਸ਼ੌਂਕ ਵਾ ਕਰਦੇ ਆ ਬਾਈ ਹਨਾ।
ਕਰ, ਹਾਂ ਸ਼ੌਂਕ ਹੀ ਤਾਂ ਭਾਈ ਪਾਉਂਦੇ ਹੀ ਅੱਜ ਕੱਲ੍ਹ।
ਲੈ ਵੀ ਬਾਈ, ਉਧਰ ਵੀ ਟਾਇਰ ਉਧਰ ਵੀ ਲੱਗ ਗਏ ਲੋਏ, ਇੱਧਰ ਵੀ ਲੱਗ ਗਿਆ।
ਕੱਪ ਲਾਓ ਬਾਈ।
ਮਾੜਾ ਇੱਧਰ ਫਾਈਨਲ ਲੁੱਕ ਦਿਖਾਉਨੇ ਆ। ਫਾਈਨਲ ਲੁੱਕ ਹੋ ਗਈ ਬਾਈ।
ਬਾ ਕੱਪ ਲਾਉਣਾ ਭਾਜੀ ਬਸ, ਓਕੇ ਆ।
ਬਾ ਵੀਲ ਕੱਪ ਲਾਉਣਾ, ਉਹ ਜਿਹੜਾ ਐਲਕੀ ਨਾਲ ਖੁੱਲਦਾ ਵਾ। ਹਿੰਡ ਹੀ ਪਕਾਤੀ,
ਭਾਜੀ ਪਹਿਲੇ ਤੇਰੇ ਭਰਾ ਨੇ 0001 ਦਾ ਸ਼ੌਂਕ ਸੀ, ਉਹ ਪੂਰਾ ਕੀਤਾ।
ਉਹ ਪੂਰਾ ਕੀਤਾ।
ਫਿਰ ਉੱਤੇ ਟਾਇਰ ਵੱਡੇ, ਗੱਡੀ ਓਕੇ ਕਰਾ ਕੇ ਆਪਾਂ ਡੰਪਿੰਗ ਵੀ ਕਰਾਤੀ ਹੈ ਗੱਡੀ ਨੂੰ, ਬੂਫਰ ਵਾਫਰ ਸਭ ਗੱਡੀ ਤੇ ਓਕੇ ਕਰਾਤਾ।
ਨਹੀਂ ਸਹੀ ਹੈ, ਸਹੀ ਹੈ ਭਰਾਵਾ, ਪ੍ਰਮਾਤਮਾ ਸਾਰਿਆਂ ਦੇ ਇਦਾਂ ਹੀ ਸਿਸਟਮ ਕਰੇ ਸੁੱਖ ਨਾਲ। ਵੀ ਗਾਈਸ ਫਾਈਨਲ ਹੋ ਗਿਆ ਵਾ ਸਾਰਾ ਕੁਝ ਫਾਈਨਲੀ ਹਨਾ। ਗੱਡੀ ਮੋੜ ਕੇ ਦੇਖਦੇ ਪਏ ਲੱਗਦੀ ਤੇ ਲੱਗਦੀ ਤੇ ਲੱਗਦੀ ਤੇ ਲੱਗਦੀ ਤੇ। ਉਹ ਸੋਰੀ ਭਾਈ, ਸੋਰੀ ਯਾਰ।
ਚੀਚੀ ਦੇ ਦਿੱਤੀ ਭਰਾ।
ਮੋੜ ਕੇ ਦੇਖਦੇ ਪਏ ਲੱਗਦੀ ਆ ਕਿ ਨਹੀਂ ਕਿਤੇ। ਸਹੀ ਆ। ਆ ਮਾੜੀ ਮੋੜੇ ਇੱਥੇ ਘੁਮਾ ਮਾੜਾ ਜਿਹਾ। ਚੱਕੋ ਬਈ, ਉਹ ਦੇ ਲੱਗਦਾ
ਭਾਈ ਇਹ ਜੇ ਪੇਜ ਨਾ ਆਪਾਂ ਕਰ ਦਈਏ ਪਿੱਛੇ।
ਪੇਜ ਨਾ ਕਿੱਦਾਂ ਹੋ ਜਾਊਗਾ।
ਕੱਢ ਦਿੰਦੇ ਆ, ਕੱਸ ਕੇ ਸਹੀ ਹੋ ਜਾਣਾ ਉਹਨੇ।
ਅੱਛਾ ਅੱਛਾ, ਹੋ ਜਾਊਗਾ ਸੈੱਟ ਆਪ ਹੀ।
ਹਾਂ, ਉਹ ਆਪ ਹੀ ਸੈੱਟ ਹੋ ਜਾਊਗਾ, ਮਾੜਾ ਮਾੜਾ ਲੱਗਦਾ ਪਿਆ, ਕੱਸ ਕੇ ਸਹੀ ਹੋ ਜਾਣਾ ਉਹਨੇ। ਪਲਾਸਟਿਕ ਹੀ ਆ।
ਚਲ ਸਹੀ ਹੈ, ਪਲਾਸਟਿਕ ਆ ਉਹ। ਚਲਾ ਕੇ ਦੇਖੋ ਕੀ ਸਵਾਦ ਆ। ਲਓ ਵੀ ਲੈ ਕੇ ਬਾਬੇ ਦੇ ਨਾਲ ਗੱਡੀ ਕੱਢਣ ਲੱਗੇ ਆ 24 ਇੰਚਾਂ ਦੇ ਵੀਲ ਨਾਲ। ਵੈਸੇ ਇਹਨੂੰ ਰੈਗੂਲਰ ਭਾਈ ਕਿਹੜੇ ਕਿਹੜੇ ਹੁੰਦੇ, 22 ਕਿ 20 ਇਹਨੂੰ?
ਇਹਨੂੰ ਪਹਿਲਾਂ ਜਿਹੜਾ ਕੰਪਨੀ ਵਾਲਾ ਹੁੰਦਾ ਉਹ 18 ਇੰਚੀ ਹੁੰਦਾ ਭਾਜੀ।
ਹਾਂ ਹਾਂ, ਅੱਛਾ,
ਭਾਈ ਬਹੁਤ
ਮਾੜਾ ਮੋਟਾ ਹੋਣਾ ਹੋਣੀ ਆ ਆਵਾਜ਼ ਹੈਗਾ ਤਾਂ ਧੱਕਾ ਹੀ ਆ, ਪਰ ਗੱਲਬਾਤ ਐਸ ਲੱਗਦੀ ਆ। ਸਹੀ ਆ, ਉੱਚੀ ਲੱਗਦੀ ਗੱਡੀ ਐਨ। ਕਿਉਂ ਸਹੀ ਆ, ਸਹੀ ਆ। ਜੱਜੀ ਵੀ ਓਕੇ ਲੱਗਦੀ ਆ ਬਾਈ। ਇੱਥੇ ਦੇਖੋ।
ਗੱਡੀ ਜੱਚੀ ਬਹੁਤ ਭਾਜੀ।
ਤੇ ਸਤਿ ਸ੍ਰੀ ਅਕਾਲ ਆਈ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਭਾਈ, ਓਕੇ ਆ, ਬਹੁਤ ਬਹੁਤ ਵਧਾਈਆਂ ਭਾਈ ਤੁਹਾਨੂੰ।
ਓਕੇ ਆ। Thank you ਭਰਾ।
ਤੇ ਬਸ ਠੀਕ ਆ, ਓਕੇ ਆ।